9 फरवरी को रिलीज होने वाली पंजाबी फिल्म खिडारी की स्टार कास्ट अभी प्रमोशन में बिजी चल रही है और खिडारी की स्टार कास्ट आज लुधियाना के गर्ल्स कॉलेज में पहुंची, जहां बच्चों में स्टार कास्ट को देखने के लिए और उनसे मिलने के लिए काफी उत्साह देखा गया। और साथ ही स्टार कास्ट न सिर्फ बच्चों को मिले और उनको उत्साहित किया, बल्कि कॉलेज की स्पोर्ट्स में आगे रहने वाले बच्चों का हौसला भी बढ़ाया और उनको गिफ्ट्स भी दिए। स्टार कास्ट के आने से बच्चे काफी खुश नजर आए और उन्होंने शोर मचाकर अपने उत्साह को भी जाहिर किया और साथ ही स्टार कास्ट के साथ खूब मस्ती भी की। आप भी देखिए पूरी रिपोर्ट।
ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਆਪਾਂ ਅੱਜ ਲੁਧਿਆਣਾ ਪਹੁੰਚੇ ਖਿਡਾਰੀ ਮੂਵੀ ਦੀ ਪ੍ਰਮੋਸ਼ਨ ਲਈ। ਅਸੀਂ ਸਾਰੇ ਸ਼ਹਿਰਾਂ ਵਿੱਚ ਜਾ ਕੇ ਆਏ ਹਾਂ, ਸਾਰੇ ਕਾਲਜਸ ਵਿੱਚ ਜਾ ਕੇ ਵੇਖ ਕੇ ਤੇ ਲੁਧਿਆਣਾ ਮੇਰਾ ਆਪਣਾ ਸ਼ਹਿਰ ਆ ਤੇ ਆਪਣੇ ਸ਼ਹਿਰ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਆ। ਜਦ ਤੁਸੀਂ ਕੋਈ ਵੀ ਆਰਟਿਸਟ ਆਪਣੇ ਸ਼ਹਿਰ ਵਿੱਚ ਜਾਂਦਾ, ਉਹਨੂੰ ਬਹੁਤ ਐਕਸਾਈਟਡ ਹੁੰਦਾ ਆ ਵੀ ਅਸੀਂ ਆਪਣੇ ਸ਼ਹਿਰ ਵਿੱਚ ਆਏ ਆ, ਆਪਣੇ ਆਪ ਨੂੰ ਪ੍ਰਮੋਟ ਕਰੀਏ, ਆਪਣੇ ਸ਼ਹਿਰ ਨੂੰ ਪ੍ਰਮੋਟ ਕਰੀਏ। ਤੇ ਅੱਜ ਅਸੀਂ ਲੁਧਿਆਣਾ ਸ਼ਹਿਰ ਵਿੱਚ ਆਏ ਹਾਂ, ਜਿੱਦਾਂ ਹਮੇਸ਼ਾ ਸਾਨੂੰ ਪਿਆਰ ਮਿਲਦਾ ਹੈ ਤੇ ਉਮੀਦ ਹੈ ਇੱਥੇ ਵੀ ਇਸ ਤੋਂ ਜ਼ਿਆਦਾ ਪਿਆਰ ਮਿਲੇਗਾ।
ਤੇ ਮੈਂ
ਲੁਧਿਆਣਾ ਸ਼ਹਿਰ ਦੇ ਵਿੱਚ ਜਿਵੇਂ ਕਿ ਟੈਲੈਂਟ ਬਹੁਤ ਹੈ, ਉਹਦੇ ਕਮੀ ਨਹੀਂ ਹੈ ਬਿਲਕੁਲ ਵੀ।
ਜੀ।
ਤੁਸੀਂ ਹਮੇਸ਼ਾ ਉਹਨੂੰ ਪ੍ਰਮੋਟ ਕਰਨ ਚ ਅੱਗੇ ਵਧੋਗੇ ਹਮੇਸ਼ਾ?
ਬਿਲਕੁਲ, ਮੇਰਾ ਆਪਣਾ ਸ਼ਹਿਰ ਆ, ਕਿਉਂ ਨਹੀਂ। ਹਰ ਕੋਈ ਚਾਹੁੰਦਾ ਹੁੰਦਾ ਕਿ ਸਾਡੇ ਜੋ ਜਨਮ ਭੂਮੀ ਆ, ਜੋ ਜਿੱਥੇ ਅਸੀਂ ਰਹਿੰਦੇ ਹਾਂ, ਤੇ ਉਹਨੂੰ ਹੀ ਅੱਗੇ ਪ੍ਰਮੋਟ ਕਰੀਏ। ਤੇ ਲੁਧਿਆਣਾ ਸ਼ਹਿਰ ਵਿੱਚ ਮੈਂ ਪੜ੍ਹੀ ਹਾਂ ਤੇ ਇੱਥੋਂ ਦੀ ਮੇਰੀ ਸਟੱਡੀ ਹੈਗੀ ਹੈ ਤੇ ਵਧੀਆ ਲੱਗਦਾ ਹਮੇਸ਼ਾ ਆ ਕੇ।
ਤੇ ਲੱਗਦਾ ਹੈ
ਕੀ ਕਰੈਕਟਰ ਹੈ ਤੁਹਾਡਾ ਇਸ ਫਿਲਮ ਦੇ ਵਿੱਚ?
ਮੈਂ ਇਹਦੇ ਵਿੱਚ ਗੈਸਟ ਅਪੀਅਰੈਂਸ ਕੀਤੀ ਆ, ਕਰਤਾਰ ਜੀ ਦੇ ਆਪੋਜ਼ਿਟ ਕਰੈਕਟਰ।
ਕਿ ਪੂਰਾ ਜਿਹੜੀ ਫਿਲਮ ਦੇ ਵਿੱਚ ਪੂਰਾ ਰੋਲ ਨਿਭਾ ਰਹੇ ਹੋ, ਪੂਰਾ ਸਪੋਰਟ ਕਰ ਰਹੇ ਹੋ ਖਿਡਾਰੀ ਨੂੰ?
ਬਿਲਕੁਲ, ਇਹ ਤਾਂ ਹਜੇ ਅਸੀਂ ਰਿਵੀਲ ਨਹੀਂ ਕੀਤਾ ਮੇਰਾ ਕਰੈਕਟਰ, ਬਟ ਤੁਸੀਂ ਦੇਖੋਗੇ ਸਿਨੇਮਾ 'ਚ ਜਾ ਕੇ, ਤੁਹਾਨੂੰ ਵਧੀਆ ਲੱਗੇਗਾ।
ਠੀਕ ਹੈ।
ਇੱਕ
ਲਈ ਹਰ ਕਾਲਜ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਯੂਥ ਜਿਹੜਾ ਹੈਗਾ, ਯੂਥ ਤੱਕ ਚੰਗੀਆਂ ਫਿਲਮਾਂ ਬਹੁਤ ਪਹੁੰਚਣ। ਜਿਵੇਂ ਪਿੱਛੇ ਕਈ ਫਿਲਮਾਂ ਆਈਆਂ, ਉਹਨਾਂ ਨੂੰ ਏ ਗ੍ਰੇਡ ਸਰਟੀਫਿਕੇਟ ਵੀ ਮਿਲਦਾ, ਹੋਰ ਮਿਲਦਾ, ਪਰ ਮੈਂ ਚਾਹੁੰਦਾ ਐਕਸ਼ਨ, ਲਵ, ਸਪੋਰਟਸ, ਜਿਹੜਾ ਚੀਜ਼ਾਂ ਦਾ ਕੰਬੀਨੇਸ਼ਨ ਹੈਗਾ, ਇਹ ਯੂਥ ਤੱਕ ਜ਼ਰੂਰ ਪਹੁੰਚੇ। ਸੋ ਅਸੀਂ ਯੂਥ ਦੇ ਕੋਲ ਹੀ ਜ਼ਿਆਦਾ ਵਿਜ਼ਿਟ ਕਰਦੇ ਪਏ ਹਾਂ ਇਸ ਫਿਲਮ ਦੇ ਲਈ। ਮੈਨੂੰ ਲੱਗਦਾ ਕਿ ਸਿਨੇਮਾ ਇੱਕ ਇਹੋ ਜਿਹਾ ਸਾਧਨ ਹੈਗਾ ਜੋ ਬਹੁਤ ਚੰਗਾ ਬੀਜ ਬੀਜ ਸਕਦਾ, ਤੇ ਉਹ ਬੀਜ ਦੀ ਸਟਾਰਟ ਸਾਨੂੰ ਯੂਥ ਤੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਇੱਕ ਨਸਲ ਜਾਂ ਬੀਜ ਪੁੰਗਰਦਾ ਹੈਗਾ, ਉਹਨੂੰ ਵਧੀਆ এনवायरमेंਟ ਮਿਲ ਜੇ, ਵਧੀਆ ਸਿਹਤ ਮਿਲ ਜੇ, ਉਹਨੂੰ ਪਨਪਨ ਦੇ ਵਿੱਚ ਬਹੁਤ ਆਸਾਨੀ ਹੁੰਦੀ ਆ। ਜਿਹੜੀ ਦਿਮਾਗ ਦੀ ਮੈਮਰੀ ਆ ਜੋ ਡਿਵੈਲਪ ਹੁੰਦੀ ਆ, ਬਹੁਤ ਚੰਗੀ ਹੁੰਦੀ ਹੈ। ਤੇ ਜਿਹੜਾ ਯੂਥ ਹੈ, ਇਹੀ ਧੁਰਾ ਹੁੰਦਾ ਸਾਡਾ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਚਲੇ ਜਾਣਾ, ਬੱਚੇ ਅਜੇ ਜਿਹੜੇ ਹੈਗੇ ਨੇ ਉਹ ਉਹਨਾਂ ਨੇ ਯੂਥ ਦੀ ਜਗ੍ਹਾ ਤੇ ਆਉਣਾ, ਯੂਥ ਨੇ ਸਿਆਣਿਆਂ ਦੀ ਜਗ੍ਹਾ ਤੇ ਆਉਣਾ। ਸੋ ਅਸੀਂ ਫਿਲਮ ਬਣਾਈ ਹੈ ਖਿਡਾਰੀ, ਜੋ 9 ਆਫ ਫੈਬ ਨੂੰ ਰਿਲੀਜ਼ ਹੈਗੀ ਆ ਸਿਨੇਮਾ ਘਰਾਂ ਦੇ ਵਿੱਚ। ਸੋ ਇਹਨੂੰ ਸਾਰੀ ਨੂੰ ਪ੍ਰਮੋਟ ਕਰਦੇ ਕਰਦੇ ਹਰ ਕਾਲਜ ਦੇ ਦਰ ਬਦਰ ਅਸੀਂ ਜਾ ਰਹੇ ਹਾਂ, ਤੇ ਯੂਥ ਨੂੰ ਅਪੀਲ ਹੈ ਕਿ 9 ਫਰਵਰੀ ਨੂੰ ਸਾਡੀ ਫਿਲਮ ਜ਼ਰੂਰ ਦੇਖਣਾ।
ਤੇ ਸਰ, ਕੀ ਮੈਸੇਜ ਦਿੱਤਾ ਉਹਦੇ ਫਿਲਮ ਦੇ ਵਿੱਚ ਲੋਕਾਂ ਨੂੰ, ਕੀ ਜਾਗਰੂਕ ਹੋਣਗੇ ਲੋਕ ਇਸ ਮੈਟਰ ਦੇ ਵਿੱਚ?
ਦੇਖੋ, ਜਾਗਰੂਕ ਤਾਂ ਬਹੁਤ ਚੀਜ਼ਾਂ ਨੇ, ਜੇ ਆਪਾਂ ਗੱਲ ਕਰਨ ਲੱਗ ਜਾਈਏ ਤਾਂ ਮੈਨੂੰ ਲੱਗਦਾ 500 ਸਫਿਆਂ ਦਾ ਇੱਕ ਐਸੇ ਬਣ ਜੂਗਾ।
ਇਹਦੇ ਵਿੱਚ ਸਿਰਫ ਇੱਕ ਹੈਗੀ ਕਿ ਖਿਡਾਰੀ ਜਿਹੜਾ ਹੈਗਾ ਉਹਦੀ ਸੋਚ ਨੂੰ ਪ੍ਰਮੋਟ ਕੀਤਾ, ਚਾਹੇ ਪਰਿਵਾਰ ਦੇ ਵਿੱਚ ਤੁਹਾਡਾ ਭਰਾ ਹੈ, ਛੋਟਾ ਭਰਾ ਹੈ, ਚਾਹੇ ਤੁਹਾਡਾ ਵੱਡਾ ਭਰਾ ਹੈ। ਪਹਿਲੀ ਸੋਚ ਨੂੰ ਇਹ ਪ੍ਰਮੋਟ ਕੀਤਾ ਕਿ 100 ਵਾਰ ਹਾਰਨ ਤੋਂ ਬਾਅਦ ਵੀ ਉਹ ਦਿਲ 'ਚ ਖੁੰਦਕ ਨਹੀਂ ਰੱਖਦਾ, ਬਦਲੇ ਦੀ ਭਾਵਨਾ ਨਹੀਂ ਰੱਖਦਾ, ਫਿਰ ਵੀ ਉਹ ਜਿੱਤਣ ਦੀ ਆਸ ਰੱਖਦਾ, ਉਹਦਾ ਨਿਸ਼ਾਨਾ ਮੈਡਲ ਤੇ ਹੁੰਦਾ। ਯੂਥ ਨੂੰ ਇਹ ਦੱਸਣਾ ਹੈ ਕਿ ਬਹੁਤ ਸਟੋਰੀਆਂ ਸੁਣਦੇ ਆ, ਨਿੱਕੀ ਜਿਹੀ ਗੱਲ ਤੇ ਸਾਡਾ ਪੈਰ ਫਿਸਲ ਗਿਆ ਸੀ, ਗਲਤ ਰਾਹ ਫੜ ਲਿਆ। ਖਿਡਾਰੀ ਕਿਉਂ ਨਹੀਂ ਫੜਦੇ? ਹਰ ਰੋਜ਼ ਫਾਈਟ ਹੁੰਦੀ ਆ, ਹਰ ਰੋਜ਼ ਲੜਾਈ ਹੁੰਦੀ ਆ, ਬਾਕਸਰਾਂ ਦੇ ਨੱਕ ਟੁੱਟਦੇ ਆ, ਕਿਸੇ ਦਾ ਗਿੱਟਾ ਟੁੱਟਦਾ, ਉਹਨਾਂ ਨੇ ਤਾਂ ਕਦੇ ਕਿਸੇ ਦਾ ਬਦਲਾ ਭਾਵਨਾ ਨਹੀਂ। ਉਹ ਤਾਂ ਅਗਲੀ ਪਾਵਰ ਹੋਰ ਤਿਆਰੀ ਨਾਲ ਆਉਂਦੇ ਆ ਕਿ ਜਿੱਤਣਾ, ਫਿਰ ਹਾਰਦੇ ਆ, ਫਿਰ ਤਿਆਰੀ ਨਾਲ ਆਉਂਦੇ ਆ, ਫਿਰ ਹਾਰਦੇ ਆ, ਫਿਰ ਤਿਆਰੀ ਨਾਲ ਆਉਂਦੇ ਆ। ਜਿੰਨੀ ਵਾਰੀ ਹਾਰਦੇ ਆ ਉਨੀ ਬੂਸਟ ਨਾਲ ਆਉਂਦੇ ਆ। ਇਹੀ ਜ਼ਿੰਦਗੀ ਹੈ।
ਤੇ ਸਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਹਰ ਕੋਈ ਫਿਲਮ ਦੇਖਦੇ ਆ ਵੀ ਕੁੜੀ ਮੁੰਡੇ ਦੀ ਫਿਲਮ ਆਉਂਦੀ, ਐਂਡ ਹੁੰਦਾ ਵੀ ਮੈਂ ਪਿਆਰ ਕਰਨਾ, ਮੁਹੱਬਤ ਕਰਨੀ ਹੈ, ਲੇਕਿਨ ਇਹ ਫਿਲਮਾਂ ਦੇ ਵਿੱਚ ਟਾਰਗੇਟ ਹੈ ਕਿ ਲੋਕ ਜਿੱਦਾਂ ਖਿਲਾੜੀ ਦੀ ਫਿਲਮ ਤੁਸੀਂ ਬਣਾ ਰਹੇ ਹੋ, ਇਹਦੇ 'ਚ ਵੀ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਜਿੱਦਾਂ ਨੌਜਵਾਨੀ ਨਸ਼ੇ 'ਚ ਜਾ ਰਹੀ ਹੈ?
ਦੇਖੋ, ਤੁਸੀਂ ਸਵਾਲ ਕਈ ਸ਼ਫਲ ਕਰ ਗਏ, ਹੁਣ ਮੈਂ ਪਹਿਲੇ ਸਵਾਲ ਦਾ ਜਵਾਬ ਦਊਂਗਾ। ਜਿਹੜੀ ਮੁੰਡੇ ਕੁੜੀ ਦੀ ਫਿਲਮ ਹੈ ਉਹ ਚੰਗੀ ਫਿਲਮ ਹੁੰਦੀ ਹੈ, ਮਾੜੀ ਨਹੀਂ ਹੁੰਦੀ। ਐਟਲੀਸਟ ਅਸੀਂ ਮੁੰਡਾ ਕੁੜੀ ਰਿਪਰੈਜ਼ੈਂਟ ਕਰਾਂਗੇ ਨਾ, ਲਵ ਸਟੋਰੀ ਹੋ ਗਈ ਜਾਂ ਉਹਨਾਂ ਦੇ ਵਿੱਚ ਕੰਫਲਿਕਟ ਹੋ ਗਿਆ, ਪਰਿਵਾਰ ਹੋ ਗਿਆ, ਕਿਉਂਕਿ ਮੁੰਡਾ ਕੁੜੀ ਮਤਲਬ ਯੂਥ, ਯੂਥ ਮਤਲਬ ਧੁਰਾ, ਧੁਰਾ ਮਤਲਬ ਜਿਹਦੇ ਦੁਆਲੇ ਸਾਰੀ ਦੁਨੀਆ ਜਾਂ ਚੀਜ਼ਾਂ ਘੁੰਮਦੀਆਂ ਹੈਗੀਆਂ ਨਾ। ਜਵਾਨੀ ਨਸ਼ਿਆਂ ਦੇ ਵੱਲ ਜਿਹੜੀ ਜਾ ਰਹੀ ਹੈ ਉਹਦੇ ਤੇ ਖਿਡਾਰੀ ਫਿਲਮ ਹੈ, ਕਿਉਂਕਿ ਨਸ਼ਾ ਜਿਹੜਾ ਹੈਗਾ ਉਹ ਰਿਲੀਜ਼ ਕਰਦਾ ਡੋਪਾਮਾਈਨ ਆਪਣੇ ਦਿਮਾਗ ਦੇ ਵਿੱਚੋਂ, ਤੇ ਖੇਡ ਸਭ ਤੋਂ ਵੱਡਾ ਡੋਪਾਮਾਈਨ ਹੈਗੀ ਹੈ ਤੁਹਾਡੇ ਲਈ। ਜਿੰਨੇ ਸਟ੍ਰੈਸ ਲੋਕ ਨੇ, ਅੱਜ ਦਾ ਸਰਵੇ ਕਰ ਲਓ ਤੁਸੀਂ, ਮੈਂ ਕਹਿੰਦਾ ਕੋਈ 90 ਇਅਰਸ ਦਾ ਹੈਗਾ ਚਾਹੇ ਕੋਈ 50 ਸਾਲ ਦਾ ਹੈਗਾ, ਜਿੰਨਾ ਡਿਪਰੈਸ਼ਨ ਦੇ ਵਿੱਚ ਗਏ ਨੇ, ਸਭ ਨੇ ਮੈਰਾਥਨ ਜੁਆਇਨ ਕੀਤੀ, ਸਭ ਨੇ ਜਿਮ ਜੁਆਇਨ ਕੀਤੀ, ਸਭ ਨੇ ਇੱਕ ਵੱਖਰੀ ਸਪੋਰਟਸ ਜੁਆਇਨ ਕੀਤੀ ਤੇ ਬਾਅਦ ਵਿੱਚ ਮੋਟੀਵੇਸ਼ਨਲ ਲੈਕਚਰਰ ਵੀ ਬਣੇ ਆ। ਸੋ ਇੱਕ ਖੇਡ ਨੂੰ ਇੱਕ ਤਰੀਕੇ ਨਾਲ ਵੇਖਣਾ। ਅਸੀਂ ਖਿਡਾਰੀ ਫਿਲਮ ਦੇ ਵਿੱਚੋਂ ਇਹ ਚੀਜ਼ਾਂ ਜ਼ਰੂਰ ਵਿਖਾਈਆਂ, ਪਰ ਸਾਡੇ ਆਥਰ ਡਾਇਰੈਕਟਰ ਦਾ ਇੱਕ ਪ੍ਰੋਮਿਸ ਹੈਗਾ ਕਿ ਐਂਟਰਟੇਨਮੈਂਟ ਨਹੀਂ ਮਿਸਿੰਗ, ਕਿਉਂਕਿ ਪੌਪਕਾਰਨ ਲੈ ਕੇ, ਫੈਮਿਲੀ ਲੈ ਕੇ, ਸਾਰੀਆਂ ਚੀਜ਼ਾਂ ਦੇ ਵਿੱਚ 2000 ਰੁਪਏ ਇੱਕ ਫੈਮਿਲੀ ਖਰਚ ਕੇ ਆਊਗੀ, ਉਹ ਨਿਰਾਸ਼ ਨਹੀਂ ਹੋ ਕੇ ਆਊਗੀ। ਐਂਟਰਟੇਨਮੈਂਟ ਤਾਂ ਹੈ ਹੀ ਹੈ ਤੇ ਤੁੰਨ ਤੁੰਨ ਕੇ ਭਰਿਆ ਹੋਇਆ, ਪਰ ਉਹਦੇ ਨਾਲ ਵੱਖਰੀਆਂ ਵੱਖਰੀਆਂ ਚੀਜ਼ਾਂ ਵੀ ਨੇ, ਜ਼ਿੰਦਗੀ ਦੇ ਆਸਪੈਕਟਸ ਵੀ ਹੈਗੇ ਆ, ਲਾਈਫ ਵੀ ਹੈਗੀ ਆ, ਸਪੋਰਟਸ ਵੀ ਹੈਗਾ, ਝਗੜੇ ਵੀ ਹੈਗੇ ਆ, ਮੰਨਣਾ ਮਨਾਉਣਾ ਵੀ ਹੈਗਾ, ਪਿਆਰ ਵੀ ਹੈਗਾ, ਗੁੱਸਾ ਵੀ ਹੈਗਾ।
ਬਾਕੀ ਫਿਲਮਾਂ ਨਾਲੋਂ ਇਹ ਫਿਲਮ ਨੂੰ ਕਿੱਦਾਂ ਅਲੱਗ ਦੇਖਦੇ ਹੋ ਤੁਸੀਂ?
ਤੇ ਪੰਜਾਬੀ ਸਿਨੇਮੇ ਦੇ ਕੈਨਵਸ ਤੇ ਇੱਕ ਵੱਖਰੀ ਫਿਲਮ ਹੈਗੀ ਹੈ, ਕਿਉਂਕਿ ਕਾਮੇਡੀ ਦਾ ਬਹੁਤ ਦੌਰ ਹੈਗਾ ਨਾ, ਕਾਮੇਡੀ ਚੰਗੀ ਗੱਲ ਵੀ ਅੱਜ ਦੇ ਸਟ੍ਰੈਸ ਦੇ ਦੌਰ ਦੇ ਵਿੱਚ, ਪਰ ਮੈਨੂੰ ਐਂ ਲੱਗਦਾ ਜੇ ਵੱਖਰੇ ਵੱਖਰੇ ਵਿਸ਼ੇ ਆਉਣਗੇ ਤਾਂ ਉਹ ਫਿਲਮਾਂ ਜਿਹੜੀਆਂ ਪਿੱਛੇ ਨੇ, ਜਿਹਨਾਂ ਤੋਂ ਲੋਕ ਬੋਰ ਹੁੰਦੇ, ਹੋਰ ਵੀ ਵੱਧ ਚੱਲਣਗੇ। ਇੱਕ ਥਾਲੀ ਦੇ ਵਿੱਚ ਜੇ ਚਾਰ ਡਿਸ਼ਸ ਪਈਆਂ ਹੋਣਗੀਆਂ, ਉਹਨੂੰ ਵੱਖਰੇ ਵੱਖਰੇ ਤਰੀਕੇ ਨਾਲ ਬੰਦਾ ਟੇਸਟ ਕਰਦਾ। ਇੱਕੋ ਹੀ ਪਈ ਹੋਊਗੀ ਤਾਂ ਫਿਰ ਆਪਾਂ ਉਹ ਤੋਂ ਬੋਰ ਹੋ ਜਾਂਦੇ।
ਸਰ, ਜਿੱਦਾਂ ਦੇਖਿਆ ਜਾਵੇ ਮਿਲਖਾ ਸਿੰਘ ਦੀ ਫਿਲਮ ਆਈ ਸੀ, ਉਹ ਵੀ ਖੇਡਾਂ ਨੂੰ ਦੱਸੀ ਗਈ ਸੀ ਜਿਹੜੀ।
ਲਾਈਫ, ਚਾਹੇ ਤੁਸੀਂ ਬਾਲੀਵੁੱਡ ਦੀ ਗੱਲ ਕਰ ਲਓ, ਹਾਲੀਵੁੱਡ ਦੀ ਕਰ ਲਓ, ਜਿਹਦੀ ਵੀ ਗੱਲ ਕਰ ਲਓ, ਫਿਲਮ ਦੇ ਵਿੱਚ ਲਾਈਫ ਹੈ ਔਰ ਇਹਦੇ ਵਿੱਚ ਲਾਈਫ ਹੈ। ਤੁਹਾਨੂੰ ਇੱਕ ਸਟਾਰਟਿੰਗ ਪੁਆਇੰਟ ਤੋਂ ਲੈ ਕੇ ਇੱਕ ਫਾਈਨਲ ਪੁਆਇੰਟ ਤੱਕ ਤੁਹਾਨੂੰ ਨਾ ਇੱਕ ਜਰਨੀ ਮਿਲ ਜਾਏਗੀ ਫਿਲਮ ਦੇ ਵਿੱਚ ਨਾ। ਸੋ ਆਪਾਂ ਜਿਹੜੀ ਖਿਡਾਰੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਖਿਡਾਰੀ ਦੇ ਵਿੱਚ ਕੀ ਹੈ ਕਿ ਜਿੱਦਾਂ ਭਾਈ ਨੇ ਦੱਸਿਆ ਹੀ ਹੈ ਕਿ ਇਹ ਜਿਹੜੀ ਫਿਲਮ ਹੈਗੀ ਹੈ ਨਾ, ਇਹ ਮੈਦਾਨ ਦੇ ਅੰਦਰ ਤੇ ਮੈਦਾਨ ਦੇ ਬਾਹਰ ਜਿਹੜਾ ਇੱਕ ਲਾਈਫ ਸਾਡੀ ਚੱਲਦੀ ਹੈ, ਇਹ ਦੋਨਾਂ ਦੀ ਹੀ ਫਿਲਮ ਹੈਗੀ ਹੈ। ਸੋ ਇਹਨੂੰ ਆਪਾਂ ਡਿਫਰੈਂਸ਼ੀਏਟ, ਮੈਂ ਇਹ ਨਹੀਂ ਕਹੂੰਗਾ ਕਿ ਮੈਂ ਬਹੁਤ ਜ਼ਿਆਦਾ ਡਿਫਰੈਂਸ਼ੀਏਟ ਕਰਕੇ ਫਿਲਮ ਬਣਾਈ ਹੈਗੀ ਹੈ, ਬਟ
ਇੱਧਰ ਹੱਥ ਕੱਢ ਤੈਨੂੰ ਕਹਿੰਦਾ।
ਤੁਹਾਨੂੰ ਹਰ ਤਰ੍ਹਾਂ ਦਾ ਨਹੀਂ, ਤੁਹਾਨੂੰ ਕਾਮੇਡੀ ਵੀ ਮਿਲੇਗੀ, ਤੁਹਾਨੂੰ ਰੋਮਾਂਸ ਵੀ ਮਿਲੇਗਾ, ਤੁਹਾਨੂੰ ਭਰਾਵਾਂ ਦਾ ਪਿਆਰ ਵੀ ਮਿਲੇਗਾ, ਹਨਾ? ਕਿਉਂਕਿ ਸਾਡਾ ਜਿਹੜਾ, ਜੇ ਅਸੀਂ Punjab ਦੀ ਗੱਲ ਕਰੀਏ ਨਾ, ਤਾਂ Punjab ਜਿਹੜਾ ਨਾ ਉਹ ਕਿਤੇ ਨਾ ਕਿਤੇ ਭਰਾਵਾਂ ਦੇ ਉੱਤੇ ਮੁੱਢ ਜਿਹੜੇ ਨੇ ਉਹ ਟਿਕੇ ਹੋਏ ਨੇ ਕਿਤੇ ਨਾ ਕਿਤੇ ਨਾ। ਅਸੀਂ ਭਾਈਚਾਰੇ ਦੀ ਗੱਲ ਬਹੁਤ ਕਰਦੇ ਹਾਂ ਨਾ, ਸੋ ਇਹ ਉਹਦੇ ਨਾਲ ਵੀ ਚੱਲੇਗਾ, ਰਿਵੈਂਜ ਵੀ ਹੈ। ਸੋ ਇਹਦੇ ਵਿੱਚ ਨਾ ਹਰ ਤਰ੍ਹਾਂ ਦਾ ਪੱਖ ਤੁਹਾਨੂੰ ਮਿਲੇਗਾ। ਇੱਕ ਪੈਕਡ ਫਿਲਮ ਜਿਹਨੂੰ ਆਪਾਂ ਕਹਿੰਦੇ ਆ, ਇਹ ਤੁਹਾਨੂੰ, ਹਾਂ, ਤੁਹਾਨੂੰ ਇਹ ਫਿਲਮ ਮਿਲੇਗੀ।
ਸਰ, ਸ਼ੂਟ ਕਿਹੜੀ ਕਿਹੜੀ ਜਗ੍ਹਾ ਹੋਇਆ?
ਇਹ ਸ਼ੂਟ ਪਹਿਲਾਂ ਅੰਮ੍ਰਿਤਸਰ ਹੋਇਆ ਜੀ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਹੋਇਆ, ਫਿਰ ਜੈਸਲਮੇਰ ਅਸੀਂ ਸ਼ੂਟ ਕੀਤਾ ਜੀ, ਡਿਫਰੈਂਟ ਡਿਫਰੈਂਟ ਜਗ੍ਹਾ ਤੇ।
ਸਰ, ਸਾਰੀ ਸ਼ੂਟਿੰਗ ਜਿਹੜੀ ਹੈ Punjab ਦੀ ਕਿ Punjab ਤੋਂ ਬਾਹਰ ਵੀ?
ਜੈਸਲਮੇਰ ਵੀ ਸ਼ੂਟ ਕੀਤਾ ਜੀ, ਰਾਜਸਥਾਨ ਵੀ ਸ਼ੂਟ ਕੀਤਾ ਜੀ।
SMZ news India के लिए लुधियाना से राकेश कुमार की रिपोर्ट।